ਹੁਣ ਗੈਸ ਆਪਾਂ ਘੱਟ ਕਰ। ਕੀ ਬਣਾਉਣ ਲੱਗੇ?
ਭੁੱਖ ਲੱਗੀ, ਚੌਲ ਬਣਾਉਣ ਲੱਗੀ, ਰੋਟੀ ਹੈਗੀ ਨਹੀਂ।
ਤੁਸੀਂ ਨਾ ਹੁਣੇ ਮਕਾਮ ਕੂ ਲੈਣੇ।
ਹੂੰ।
ਰੋਜ਼ ਬਣਾ ਬਣਾ ਕੇ ਹੁਣੇ ਮਕਾਮ ਕੂ ਲੈਣੇ।
ਕੋਈ ਨੀ। ਚੌਲ ਅੱਗੇ ਉਦਣ ਵੇਚ ਆਏ ਦੋ ਤੋੜੇ, ਵੇਚੇ ਕੀ ਕਰਨ ਨੂੰ, ਮੈਂ ਕਿਹਾ ਖਾ ਲੈਣੇ।
ਕਾਹਦੇ?
ਝੋਨੇ ਦੇ।
ਆਹ।
ਵੰਡ ਲੈ ਆਏ।
ਨਿਆਣਿਆਂ ਦਾ ਵੀ ਟਾਈਮ ਹੋ ਚੱਲਿਆ। ਫੜ ਐਸ਼ਮੀਨ ਐਕਟਿਵਾ ਜਾਂ ਵੀਰਨ ਲਿਆ।
ਉਹੀ ਮੈਂ ਕਿਹਾ ਉਹ ਵੀ ਖਾ ਲੈਣਗੇ ਆਣ ਕੇ, ਉਹਨਾਂ ਦਾ ਬਿਸਕੁਟਾਂ ਨਾਲ ਕੀ ਬਣਨਾ ਵਾ।
ਮੈਂ ਐਕਟਿਵਾ ਫੜ ਤੇ ਜਾਂ ਵੀਰਨ ਲਿਆ। ਹਾਂ, ਹੁਣ ਕੱਪ ਆਟਾ ਜਿਹਾ ਕਿੱਥੋਂ ਕੱਢ ਲਏ?
ਮੈਂ ਕਿਹਾ ਨੂੰਹ ਸੱਸ ਨੇ ਘੋਲ ਘੋਲ ਕੇ ਸ਼ਟਰ ਖੋਲਿਆ, ਮੈਂ ਕਿਹਾ ਬਚਿੱਤਰ ਨੇ ਵੀ ਨੀ ਉੱਠਣਾ।
ਇੱਧਰ ਸੁੱਤਾ।
ਮੈਂ ਕਿਹਾ ਬਿਸਕੁਟਾਂ ਨਾਲ ਕੀ ਬਣਨਾ, ਚੱਲ ਨਿਆਣੇ ਵੀ ਆ ਕੇ ਚੌਲ ਖਾ ਲੈਣਗੇ, ਰੋਟੀ ਫਿਰ ਜਾਂ ਤੇ ਪਕਾਉਣੀ ਪੈਣੀ।
ਹੋਰ ਨੀ ਕੋਈ ਪਾਉਣ ਨੂੰ ਹੈਗਾ ਵਿੱਚ?
ਹੋਰ ਮੇਰੀ ਟੰਗ ਪਾ ਲਓ।
ਲਿਆਓ, ਵੱਢ ਕੇ ਲਿਆ ਐਸ਼ਮੀਨ ਦਾਤਰ।
ਕੂਲਾ ਕੂਲਾ ਵੀ ਮਾਸ ਜਿਹਾ ਖਾ ਲਿਓ ਤਰੀ ਨਾਲ। ਆਇਆ ਸੀ ਉਹ ਚਿੱਬੜ ਜਿਹਾ ਭਾਈ ਜਿਹਾ।
ਅੰਦਰਾਂ 'ਚ ਠੰਡ ਲੱਗਦੀ ਹੈ। ਕਿਹੜਾ? ਉਹ ਤੋਂ ਕੀ ਲੈਣਾ ਜਾਣ?
ਸਬਜ਼ੀ ਵਾਲਾ, ਉਹਦੇ ਕੋਲ ਮੇਰਾ ਜੀ ਕੀਤਾ ਲੈਣ ਨੂੰ। ਮਟਰ ਜੇ ਮੈਂ ਚੌਲਾਂ 'ਚ ਪਾਉਣ ਪਿਆ ਇਰਾਦਾ ਹੀ, ਫਿਰ ਨਹੀਂ ਮੈਂ ਲਏ, ਮੈਂ ਰਹਿਣ ਦੇ ਗੰਦੇ।
ਕੱਲ ਜਿਹੜੇ ਪਏ ਫਰਿੱਜ 'ਚ, ਉਹ ਦਵਾ ਦਵਾ ਤੁਸੀਂ ਵਿੱਚ ਸੁੱਟਤੇ ਉਹਦੇ।
ਮੈਂ ਕਿਹਾ ਕੀ ਪਤਾ ਚੌਲ ਬਣਾਉਣੇ ਕਿ ਨਹੀਂ, ਤੇ ਐਵੇਂ ਮੁੜ ਕੇ ਪਏ ਰਹਿਣਗੇ।
ਬਣਾਉਣੇ ਕਿਉਂ ਨਹੀਂ? ਆਖਿਆ ਤਾਂ ਹੈਗਾ ਬਣਾ ਲਾਂਗੇ। ਮੈਂ ਕਿਹਾ ਮਟਰ ਹੋਣੇ ਆ, ਮੈਂ ਕਿਹਾ ਚਾਵਲ ਦੁਪਹਿਰੇ ਬਣਾ ਲਾਂਗੇ।
ਪਾ ਦੇ ਵਿੱਚ।
ਹੂੰ।
ਹੁਣ ਨਾ ਮਟਰ ਲਿਆ ਕਰੋ, ਸਬਜ਼ੀ ਕਿਸੇ ਕੰਮ ਦੀ ਨਹੀਂ ਬਣਦੀ। ਕਸੈਲੀ ਸਬਜ਼ੀ ਬਣਦੀ ਭੜੀ।
ਰੁੱਤ ਲੰਘ ਗਈ ਆ ਨਾ।
ਹੁਣ ਮਟਰਾਂ ਦਾ ਟਾਈਮ ਲੰਘ ਗਿਆ।
ਆਇਆ ਸੀ ਭਾਈ ਜੇ ਇੱਥੇ, ਮੈਂ ਨਹੀਂ ਲਈ ਕੋਈ ਵੀ ਅੱਜ ਸਬਜ਼ੀ, ਮੈਂ ਕਿਹਾ ਦਫਾ ਕਰੋ, ਦਾਲ ਦੂਲ ਬਣਾਵਾਂਗੇ ਅੱਜ।
ਦਾਲ ਚੌਲ ਬਣਾ ਲਾਂਗੇ, ਚੌਲ ਤੇ ਬਣ ਜਾਣੇ, ਦਾਲ ਬਣਾ ਲਾਂਗੇ ਨਾਲ।
ਨਾਲੇ ਉਹ ਦੂਜਾ ਆਇਆ ਸੀ, ਉਹ ਨਹੀਂ ਸਬਜ਼ੀ ਸਹੀ ਦਿੰਦਾ।
ਦਾਲ ਰਿਫਾਇੰਡ ਲੈਣ ਲੱਗੀ, ਮੰਮੀ ਕਹਿੰਦੀ ਡਾਲਡਾ ਲੈ, ਰਿਫਾਇੰਡ ਨਾ ਵਰਤਿਆ ਕਰੋ। ਹੁਣ ਫਿਰ ਡਾਲਡਾ ਵਾ ਸੱਚ ਡਾਲ।
ਡਾਲਡਾ ਦੇ ਜੰਮ
ਉਹ ਪਾ ਦੋ। ਇੱਥੇ ਨੀ ਚਾਹ ਚੰਗੀ ਬਣਦੀ, ਰਿੱਝਦੀ ਨੀ, ਭਰ ਜਾਂਦਾ ਸਾਰਾ ਹੀ। ਉਹ
ਤੇਲ ਨਾ ਪਾ ਕੇ ਸਰੋਂ ਦਾ। ਚੰਗੀ ਤਰ੍ਹਾਂ ਸਾੜ ਲੈਣਾ, ਚੰਗੀ ਤਰ੍ਹਾਂ ਸਾੜ ਲਾਂਗੇ ਤਾਂ ਧੂੰਆਂ ਨਿਕਲ, ਕੋਈ ਸਮੈਲ ਨਹੀਂ ਆਉਂਦੀ।
ਪਾਉਣਾ ਪੈਣਾ ਹੁਣ ਤੇ।
ਜੰਮੂਗਾ ਨਾ ਚੌਲਾਂ ਨੂੰ, ਫਿਰ ਖਾ ਲਈ ਦੀ ਬਾਬਾ ਜੰਮਦਾ ਨਹੀਂ, ਘਿਓ ਦੇ ਧੋਣੇ ਘੜੀ ਕੁ ਤੱਕ ਜੰਮ ਜਾਣਾ। ਤੇਲ ਕਿੱਥੇ ਰੱਖਿਆ ਮੈਂ?
ਤੇਲ ਤੇ ਮੰਮੀ ਨੇ ਅੰਦਰੇ ਰੱਖਤਾ ਹੋਣਾ, ਮੰਮੀ ਕੋਈ ਲਫਾਫਾ।
ਕਹਿੰਦੀ ਮੇਰੀ ਉਹਨੇ ਚੁੰਨੀਆਂ ਕੱਢ ਕੇ ਸਕੂਟਰੀ ਸੀ ਆ ਨਵੀਂ।
ਰਹਿਣ ਦੋ।
ਪਤਾ ਮੈਨੂੰ ਚਾਵਲ।
ਚਾਵਲ।
ਆ ਗਈ ਮੰਮੀ, ਮੈਂ ਜਾਵਾਂ।
ਕੀ ਕਰਨਾ ਵਾ? ਕੀ ਆ?
ਫੋਨ ਫੜੋ, ਨਿਆਣੇ ਆ ਗਏ।
ਹਾਂ।
ਨਿਆਣੇ ਆ ਵੀ ਗਏ।
ਤੁਰ ਗਏ?
ਹਾਂ।
ਕਿੱਥੇ ਆ?
ਆਹ ਰੌਲਾ ਪਾਉਂਦਾ।
ਹਾਏ ਵਿਚਾਰੇ, ਪਤਾ ਨਹੀਂ ਲੱਗਾ।
ਹਾਏ ਵਿਚਾਰੇ। ਆਇਆ ਗਾਂ ਵੇਖੀ ਆਈ ਕਿ ਨਹੀਂ ਆਈ। ਮੈਨੂੰ ਲੱਗਾ ਇੱਥੇ ਵੀ ਆ ਗਏ। ਉਹਨਾਂ ਦੀ ਆਵਾਜ਼ ਹੀ ਨਹੀਂ ਆਈ।
ਕੁੱਤਾ ਕੁੱਤਾ ਭੌਂਕਿਆ, ਤੁਸੀਂ ਵਾਰਸੋ ਜੀ ਨੂੰ ਕਹਿਤਾ।
ਆਉਂਦੀ ਵੇਖਾਂ ਕੁੱਤੀ ਲੱਗਾ ਸੀ ਜਿਵੇਂ ਆ ਗਏ ਹੁੰਦੇ। ਆ ਵੀ ਆ ਗਏ। ਫਿਰ ਕਿਹਦੇ ਨਾਲ ਆਏ ਮਾਨ? ਤੁਹਾਡੇ ਨਾਲ? ਤੁਹਾਡੇ ਨਾਲ ਆਏ? ਤੁਰ ਕੇ ਆਏ ਜਾਂ?
ਨਹੀਂ, ਸਾਰਾ ਚਾਚੂ ਦਾ।
ਹਾਏ, ਸਤਿ ਸ਼੍ਰੀ ਅਕਾਲ। ਕੀ ਕਰਕੇ ਆਏ ਸੀ ਸਕੂਲ ਮੈਂ? ਕੀ ਕਰਕੇ ਆਏ ਅੱਜ? ਅੱਜ ਕੀ ਕਰਕੇ ਸਕੂਲ ਮੈਂ? ਤੇ ਸਤਿ ਸ਼੍ਰੀ ਅਕਾਲ ਕਹਾਂਗੇ ਚੁੱਕੇ ਬੈਂਚ ਕਰਕੇ ਆਏ। ਤੇ ਸਤਿ ਸ਼੍ਰੀ ਅਕਾਲ ਕਹਾਂਗੇ।
ਚਿੱਟਾ ਚਿੱਟਾ ਕੁੜਤਾ, ਕਾਲੀ ਪੱਗ ਤੇ ਇੱਕ ਭਾਰਾ ਡੰਡਾ ਨਹੀਂ ਹੁੰਦਾ ਹਨਾ, ਉਹ ਵਾਲਾ ਲੈ ਕੇ ਜਾਣਾ।
ਉਹ ਦਿਲ ਕੀ ਦਿਲ ਸੇ।
ਕੀ ਕੀ?
ਚਿੱਟਾ ਕੁੜਤਾ, ਕਾਲੀ ਪੱਗ ਤੇ ਜਿਹੜਾ ਹੁੰਦਾ ਨੀ ਆ ਭਾਵਰਾ ਡੰਡਾ ਹਨਾ, ਉਹ ਵਾਲਾ ਲੈ ਕੇ ਜਾਣਾ।
ਅਰੇ ਲੈ,
ਲੈ ਫਟੇ ਮੂੰਹ ਇਹਨਾਂ ਦਾ।
ਉਹ ਛੱਡ ਬੈਗ ਮਾਮਾ, ਚਾਚੀ ਨੇ ਬੈਗ ਫੜ ਮੇਰੀ, ਐਸੀ ਕਿ ਤੈਸੀ ਹੋ ਗਈ।
ਆਈ ਅਜੇ ਲੈਣ ਜਾਂਦਾ ਉਹ ਤਾਂ ਕਹਿੰਦਾ ਉਸ ਅਸੀਂ ਅਜੇ ਤਿਆਰੀ ਕਰਨ ਦੇ
ਕਾਲੀ ਪੱਗ, ਚਿੱਟਾ ਕੁੜਤਾ ਪਜਾਮਾ ਤੇ ਇੱਕ ਪਾ ਵਾਲੀ ਉਹ ਜਿਹੜੀ ਹੁੰਦੀ ਨੀ ਖੁੰਡੀ ਜੀ, ਉਹ ਚਾਹੀਦੀ ਆ।
ਹਾਂ, ਆਏ ਮੇਰੇ ਪੁੱਤ ਨੂੰ ਵੱਡਾ ਬਣਨਾ।
ਆਈ ਮੈਨੂੰ ਬਲੈਕ ਬਲੈਕ ਪਜਾਮੇ ਤੇ ਵਾਈਟ। ਹੂੰ
ਮੰਮੀ, ਮੇਰਾ ਚਿੱਟਾ ਕੁੜਤਾ
ਫਿਰ ਤੈਨੂੰ ਚਿੱਟਾ ਕੁੜਤਾ ਪਜਾਮਾ ਸਵਾ ਦਿੰਦੇ, ਕੋਈ ਨਹੀਂ।
ਹਾਂ, ਮੈਂ ਨਵੇਂ ਕੱਪੜੇ ਪਾਣੇ ਆਂਦਾ।
ਤੇਰੇ ਪਾਪਾ ਆਉਂਦਾ, ਫਿਰ ਉਹਨਾਂ ਨੇ ਸੀਤਾ ਦੇ ਜਾਂਦਾ ਕੱਪੜਾ ਹੈਗਾ।
ਜਿੱਦਾਂ ਉਹ ਟਵੰਟੀ ਚਾਰ ਨਹੀਂ ਟਵੰਟੀ ਚਾਰ
ਤੁਸੀਂ ਕਿਹੜੇ ਨਵੇਂ ਕੱਪੜੇ ਪਾਉਣੇ ਆ?
ਜਿੱਦਣ ਆਹ ਪੀਟੀ ਮੀਟ ਤੇ ਆਵਾਂਗੇ।
ਹੁੰਡੀ ਹੈਗੀ ਆ ਬੀਬੀ ਵਾਲੀ, ਲੈ ਲਾਂਗੇ ਆਪਾਂ।
ਨਵੇਂ ਕੱਪੜੇ ਕਿਹੜੇ?
ਹੁੰਡੀ ਥੋੜੀ ਤੂੰ ਲੈਣੀ ਹੋਣੀ, ਤੂੰ ਡਾਂਗ ਲੈਣੀ ਹੋਣੀ ਕਿ ਤੂੰ ਬਾਪੂ ਬਣਨਾ।
ਨਵੇਂ ਕੱਪੜੇ ਕਿਹੜੇ ਕਲਰ ਦੇ?
ਹਾਂ, ਤੇ ਕੁੜਤਾ ਪਜਾਮਾ ਤੈਨੂੰ ਸਵਾ ਦਾਂਗੇ ਜੇ ਆਪਣਾ ਕੱਪੜਾ ਹੈਗਾ ਘਰੇ।
ਬਲੈਕ ਕਲਰ ਦੇ, ਵਾਈਟ ਕਲਰ ਦੇ, ਬਲੈਕ ਕਲਰ ਦੇ, ਸਾਰੇ ਬਲੈਕ ਕਲਰ।
ਖਾ ਲਾ।
ਹਾਂ, ਪੈਂਟ ਵੀ ਸ਼ਰਟ ਵੀ ਬਲੈਕ ਕਲਰ ਦੀ। ਠੀਕ ਹੈ, ਬਲੈਕ ਕਲਰ ਦੀ ਪੈਂਟ ਵੀ ਬਲੈਕ ਕਲਰ, ਸ਼ਰਟ ਵੀ ਬਲੈਕ ਕਲਰ। ਕੈਪ ਪਾ ਕੇ ਜਾਣੀ?
ਨਹੀਂ ਪੱਕ ਜਾਣੀ, ਪੱਗ ਪੱਗ ਜਾਣੀ ਕਾਲੀ ਵਾਲੀ।
ਹਾਂ, ਕਾਲੇ ਵਾਲੀ ਪੱਗ ਬੰਨ ਕੇ ਜਾਣੀ ਹੈ ਨਾ? ਆਂਦੀ ਕਾਲੀ ਵਾਲੀ ਪੱਗ ਬੰਨ ਕੇ ਜਾਣੀ ਹੈ। ਪੱਗ ਜਿੱਦਾਂ ਸਿਰ ਹੈਗਾ, ਕਾਲੀ ਪੱਗ ਸਿਰ ਹੈਗਾ। ਬਸ ਕਰ ਦੇ ਹੁਣ, ਬਸ
ਅੱਜ ਕਿਹੜਾ ਡਾਂਸ ਸਿਖਾਇਆ ਫਤਿਹ ਮੈਮ ਨੇ?
ਕਰਕੇ ਵਿਖਾ ਡਾਂਸ।
ਹਾਂ ਤੇ ਵਿਖਾ ਨਾ।
ਹਾਂ, ਮੈਂ
ਆ ਪੰਜ ਚੌਲ ਬੱਚੇ ਸਾਡੇ ਆਏ ਸੀ ਉਹਨਾਂ ਨੂੰ ਬਹੁਤ ਤੇਜ਼ ਭੁੱਖ ਲੱਗੀ ਸੀਗੀ।
ਇੱਥੇ ਪਾ ਦੋ ਫਤਿਹ ਨੂੰ, ਫਤਿਹ ਨੂੰ
ਫਤਿਹ ਨੂੰ ਨਹੀਂ ਮੈਂ ਚੌਲ ਦੇਣੇ, ਫਤਿਹ ਚੌਲ ਨਹੀਂ ਖਾਂਦਾ, ਨਹੀਂ ਖਾਂਦਾ, ਨਹੀਂ ਖਾਂਦਾ।
ਖਾਣਾ ਹਾਈ ਜਾਦੀ ਖੰਡੋ ਪਾ ਕੇ, ਜਾਦੀ ਖੰਡੋ ਪਾ ਕਿਥੋਂ ਦੀ ਖੰਡੋ ਪਾ।
ਆ ਭਾਪੇ ਤੁਹਾਡੇ ਨਾਲ ਨਾ ਜੇ ਅੱਜ ਸੌਦਾ ਲਿਆਂਦਾ ਤੇ ਖੰਡ ਜਿਆਦੀ ਪਾ ਲਓ।
ਆ ਆ ਜਾ, ਆ ਜਾ, ਚਾਹ ਪਾ ਕੇ, ਚਾਹ ਪਾ, ਖੰਡੋ ਪਾ ਕੇ ਦਿੰਦੀ ਆ। ਮੋਟਾ ਹੋ ਗਿਆ ਕਾਕਾ, ਖੰਡੋ ਪਾ ਕੇ ਜਿੰਨੀ ਆ
ਹੈਲੋ।
ਫੋਨ ਮੰਗ ਕੇ
ਨਹੀਂ ਖਾਂਦਾ।
ਮੈਂ ਤਾਂ ਫੜਾ ਕੇ ਮੈਂ ਪੀਤਾ ਹੁੰਦਾ। ਇੱਥੇ ਖੰਡੋ ਪਾ ਕੇ ਦਿੰਨੇ ਕਾਕਾ ਖੰਡੋ। ਇੱਥੇ ਇੱਥੇ ਬਹਿ, ਖੰਡੋ ਪਾ ਕੇ ਦੇ। ਕਿੰਨੀ ਖੰਡੋ ਪਾਉਣੀ?
ਆ ਕਰ ਆ।
ਨਹੀਂ ਲਗਾ ਦੀ।
ਡੱਬੀ ਨਹੀਂ ਮਿਲਣੀ, ਇਹ ਮਿਲੂਗੀ। ਲੈ ਜਾ ਪਾ ਹੁਣ ਬਰੈਕ ਚੌਲ।
ਆਜ ਤੇ ਚਾਹ ਆਪਣੇ ਪਾਉਣੀ ਖੰਡ ਨੂੰ ਪੁੱਛ ਖੰਡ।
ਫੋਨ ਨੇ ਪਾਉਣੀ ਹੁੰਦੀ ਅੰਮੀ ਬਾਹਰ।
ਇਹਨਾਂ ਠੰਡੇ ਪਾ ਦੋ, ਇਹ ਤੇ ਗਰਮ ਬੜੇ ਚੌਲ। ਚੱਲ ਆ ਚਲੀ ਪਾਪਾ।
ਹੈਲੋ।
ਥੱਲੇ ਤੇ ਚੁੰਨੀ ਵਿਛਾ ਦੇ ਗੁਰਪ੍ਰੀਤ ਬੈੱਡ ਤੇ ਇਹਨਾਂ ਦੇ, ਉਹ ਕੱਢ ਕੇ ਲਿਫਾਫੇ ਚੋਂ।
ਹਾਂ ਹਾਂ ਪਾ।
ਬਾਏ।
ਉਹ ਲੈ ਗਏ ਆ ਮਾਂ ਪੁੱਤ ਆਪਣੇ ਚੌਲ ਪਾ ਕੇ, ਤੇ ਹੁਣ ਅਸੀਂ ਆਪਣੇ ਪਾ ਲੈਂਦੇ ਆ। ਹੁਣ ਜਾਪ ਨੂੰ ਦਿੰਦੇ ਆ, ਬਚਿੱਤਰ ਨੂੰ ਚੌਲ ਫੜਾਉਂਦੇ ਆ, ਮੰਮੀ ਰਹਿੰਦੀ ਚਾਹ ਦੇਣੀ।
ਰਿੱਝ ਰਿੱਝ ਕਮਲੀ ਹੋ ਗਈ बेचारी।
ਚਾਹ ਸਾਡੀ ਰਿੱਝ ਰਿੱਝ ਕਮਲੀ ਹੋ ਗਈ ਤੇ ਗੁਰਪ੍ਰੀਤ ਨੂੰ ਕੁਛ ਹੋਰ ਪਤਾ ਹੀ ਨਹੀਂ ਵੀ ਚਾਹ ਹੈਗੀ ਕਿੱਥੇ।
ਚਾਹ ਤਾਂ ਰਿੱਝੀ ਜਾਂਦੀ ਸਗੋਂ ਸਵਾਦ ਲੱਗਦੀ ਆ। ਜਿੰਨੀ ਚਾਹ ਰਿੱਝ ਉਨੀ ਸਵਾਦ ਲੱਗਣੀ ਵੇਖੀ। ਭਾਵੇਂ ਮਿੜ ਕੇ ਮਲਾਈ ਕੱਢ ਲਿਓ ਉੱਤੋਂ।
ਤੇ ਉਹ ਕੱਢ ਲਈਏ, ਮਲਾਈ ਕੀ ਕੱਢਣੀ।
ਉਹੋ ਹੀ ਘਿਓ ਕੱਢ ਲਿਓ ਰਿੱਝ ਰਿੱਝ ਕੇ।
ਚੱਲ ਪਾਈਏ, ਬੰਦ ਕਰ ਦੋ ਚਾਹ।
ਚਲੋ ਨਹੀਂ ਰਿੱਝ ਲੈਣ ਦੋ ਹੁਣ।
यहाँ पर टॉफियों की लड़ाई हो रही है।
ਅਰੇ ਕੰਮ ਕਰੀਏ।
ਪਰ ਜਿੰਨੇ ਵਿੱਚੋਂ ਪੜੀ ਉਹਨੂੰ ਟੌਫੀ ਘੱਟ ਮਿਲਣੀ। One one two two three three four four five five six six seven seven eight eight nine nine.
ਇਹ ਲੋ, ਇਹ ਲੋ, ਆ ਲੈ। ਵੇ ਉਹਨਾਂ ਦੀਆਂ ਆ।
ਆ ਪੁੱਤ ਆਸਮੀਨ ਜਾਪ ਦੀ ਜੋ ਤੁਸੀਂ ਉਹ ਵੀਰਾ ਵੀਰਾ ਦੀ ਤੁਹਾਡੀਆਂ
ਆ ਲੈ ਟੂ, ਆ ਲੈ ਟੂ, ਆ ਲੈ ਟੂ। ਵੇ ਟੂ ਕਿੰਨੀਆਂ ਲੈਣੀਆਂ ਵਾ?
ਸਾਰੀਆਂ ਲੈਣੀਆਂ
ਆ ਲਫਾਫਾ ਦੇ ਦੋ ਇਹਨੂੰ। ਇਹਨੇ ਨਹੀਂ ਹਟਣਾ, ਆ ਮੰਗਦਾ।
ਲਿਫਾਫਾ।
ਲਫਾਫੇ ਚ ਪਾ ਦਿੰਦੀ। ਆ ਲੈ ਫਤਿਹ ਤੂੰ। ਆ ਲੈ, ਇਹਦੇ ਵਿੱਚ ਪਾ ਦੇ। ਵੇ ਤੂੰ ਆਪਣੀਆਂ ਵੱਖਰੀਆਂ ਰੱਖ। ਥੋੜੀਆਂ ਹੋਣ ਤੇ ਦੁਕਾਨ ਹੈ ਭਲਾ ਇੱਥੇ। ਹਟ।
ਇੱਥੇ ਹੀ ਗੱਲ ਪੁੱਤ ਫੇਰ ਮੰਗਾ
ये मुझ- मुझे भी दे दो एक।
ਨਹੀਂ ਆ ਕੱਟਦੀ ਗੁਰਪ੍ਰੀਤ, ਮੈਨੂੰ ਵੇਖੇ ਨਹੀਂ ਫੋਨ ਤੇ।
ਸਾਰੀਆਂ ਖਾ ਲਈਆਂ। ਮੇਰਾ ਦਵਾ ਦਾ ਮੂੰਹ ਚ ਪਾਈ ਜਾਂਦਾ, ਹੋ ਤਾਂ ਨਹੀਂ ਹੈਗੀਆਂ।
ਫੜ।
ਹਟ।
मुझे मिल गई है टू टॉफीज। हेलो।
ਹਮ ਹਮ ਤੇ ਕੱਪੜੇ ਰੱਖਣ ਦਾ ਆ।
ਜਰਾਬਾਂ ਹੀ ਭੈਣਾਂ ਰਹਿ ਗਈਆਂ ਵਾ।
ਲੈ, ਜਰਾਬਾਂ ਵਾਸਤੇ ਵੱਖਰਾ ਪ੍ਰੈਸ ਟੇਬਲ ਖੋਲਣਾ ਹੁਣ ਫੇਰ।
ਹੋਰ ਵਿਹਲੇ ਹੈਗੇ, ਟਾਈਮ ਪਾਸ ਤੇ ਹੁੰਦਾ ਨਹੀਂ ਕੀ ਮਿਲੂ।
ਸਾਡੇ ਵੀ ਰੱਖ ਦੋ, ਨਹੀਂ ਟਾਈਮ ਪਾਸ ਹੁੰਦਾ।
ਲਿਆ ਰੱਖ ਦਿੰਦੇ ਆ। ਤੁਸੀਂ ਕੀਤਾ ਕਿੱਥੇ ਰੱਖਣੇ ਸਾਨੂੰ ਇਹ ਨਹੀਂ ਨਾ ਪਤਾ ਤੁਹਾਡਾ।
ਆਪਣੇ ਬੈੱਡ 'ਚ ਰੱਖ ਲਓ।
ਆਪਣੇ ਤੇ ਰੱਖ ਲੈਂਦੇ ਫਿਰ ਕੀ।
ਆਹੋ, ਆਪਣੇ 'ਚ ਰੱਖ ਲਓ, ਮੁੜ ਕੇ ਉੱਥੋਂ ਕੱਢ ਲਾਂਗੇ। ਵੇਲਾ ਫੇਰ ਚੱਲੇ ਏਡੇ ਗੰਦੇ ਨਿਆਣੇ, ਅਲਮਾਰੀ ਖੋਲ ਕੇ ਤੇ ਬੈੱਡ ਤੇ ਚੜ ਕੇ ਵੇਖ ਲੈਂਦੇ ਵੀ ਉੱਤੇ ਕੀ ਹੈ।
ਹੁਣ ਉਹ ਜਗ੍ਹਾ ਬਦਲਣੀ ਪੈਣੀ ਤੈਨੂੰ। ਬੈਠ
ਉਦਾਂ ਹੀ ਲੌਕ ਮਾਰਨਾ ਪੈਣਾ ਮੈਨੂੰ ਲੱਗਦਾ।
ਲੋਕ ਕੀ ਜਗ੍ਹਾ ਬਦਲਣੀ ਪੈਣੀ। ਮੈਂ ਜਰਾਬਾਂ
ਹਾਂ, ਲੈ ਬਸ ਸਭ ਗੁਰਫਤਿਹ ਨੇ ਸਾਰੀ ਖਾ ਲਈ, ਬਸ ਇਹੋ ਕੁਛ ਚੱਲਣਾ ਹੀ ਹੁਣ ਇਹਨਾਂ ਦਾ। ਵੇਖੀ ਹਾਂ, ਹੁਣ ਚਾਰ ਦਿਨ ਘਰੇ ਆ। ਕਿਉਂ ਨਹੀਂ ਖਾਈ? ਵਿਖਾ ਹਾਂ।
ਪਹਿਲੇ ਦੋ ਹੀ ਖਾ ਲਈ।
ਹੁਣ ਮੇਰੇ ਕੋਲ ਨਹੀਂ ਹੈਗੀਆਂ, ਖਤਮ ਹੋ ਗਈਆਂ ਸਾਰੀਆਂ। ਤੁਹਾਡੇ ਸਾਹਮਣੇ ਤੇ ਕਾਊਂਟ ਕਰਕੇ ਦਿੱਤੀਆਂ ਮੰਮਾ ਨੇ। ਹੈਂ? ਆ ਵੇ, ਆ ਵੀ ਲਿਫਾਫਾ ਵੀ ਤੁਹਾਡੇ ਕੋਲ ਆ। ਹੁਣ ਨਹੀਂ ਹੈਗੀ ਮੰਮਾ ਕੋਲ ਟੋਫੀ।
ਖਾ ਲਈ ਆ।
ਚੱਲ ਮੈਂ ਡਾਂਸ ਕਰਕੇ ਵਿਖਾ ਫਤਿਹ, ਕੀ ਕਰਕੇ ਆਇਆ ਡਾਂਸ ਸਕੂਲ? ਕਰਕੇ ਵਿਖਾ। ਹੁਣ ਉਹਦੇ ਪੈਰ ਥੱਲੇ ਕੀ ਹੈ? ਲੈ ਲੈ, ਬੈਡ ਬੱਚੇ ਜੇ ਦੋਨੋਂ।
ਜਲਦੀ।
ਕਿੱਦਾਂ ਡਾਂਸ ਕਰਕੇ ਆਏ ਸਕੂਲ, ਦੱਸ।
ਯੇ।
ਹਾਂ ਫਤਿਹ, ਡਾਂਸ ਕਰਕੇ ਵਿਖਾ। ਨਹੀਂ, ਉਹ ਜਿੱਦਾਂ ਮੈਮ ਨੇ ਕਰਾਇਆ ਉਦਾਂ ਕਰ, ਜਿੱਦਾਂ ਮੈਮ ਨੇ ਕਰਾਇਆ ਸੀ।
ਇੱਕ ਪੰਦਰਾਂ ਕਾ।
ਇੱਕ ਭੰਗੜਾ ਕਰਾਇਆ ਸੀ, ਕਿੱਦਾਂ?
ਵਾਲਾ।
ਤੇ ਹੋਰ ਦੂਜਾ ਜਿਹੜਾ ਮੈਮ ਨੇ ਕਰਾਇਆ ਸੀ, ਜਿਹੜਾ ਮੈਮ ਨੇ ਕਰਾਇਆ ਸੀ ਮਾਈਲ ਵਾਲਾ। ਤੁਸੀਂ ਕਰਕੇ ਵਿਖਾਓ ਨਾ। ਕਰੋ ਗੁੱਡ ਬੱਚੇ, ਜਿਹੜਾ ਕਰੋ ਡਾਂਸ ਕਰਕੇ ਵਿਖਾ। ਵਿਖਾ ਦੇ ਐਸ਼ਮੀਨ ਬੂਹਾ ਖੋਲ ਕੇ। ਮੰਮੀ ਉਹਦੀ ਛੱਡ ਕੇ ਚਲ ਗਈ ਤਾਂ ਉਹਨੇ ਰੋਣਾ ਹੀ ਆ। ਕੀ ਆਂਦੀ, ਕਿਤੇ ਕੋ ਜਾਣਾ? ਹੂੰ ਅਰਪਣ, ਮੰਮਾ ਮੰਨਦੀ ਗਈ ਹੈ, ਮੰਮਾ ਮੰਨਦੀ ਗਈ। ਆ ਚੱਲੀਏ ਆਪਾਂ ਘਰੇ ਚੱਲੀਏ ਚੀਜੀ। ਮਮਾ ਮਮਾ ਦਾਈ ਲੈਣ ਗਈ, ਦਾਈ ਲੈ ਆ। ਆ ਘਰੇ ਚੱਲੀਏ ਉਧਰ। ਚੀਜੀ ਦਾ ਆ, ਚੀਜੀ ਦਾ ਵਾਜਾ। ਕਿੰਨੇ ਮਾਰ ਇੱਥੇ, ਕਿੰਨੇ ਮਾਰਿਆ? ਮਾਰ ਮਾਰ ਦੇ, ਕਿੰਨੇ ਮਾਰਿਆ ਇੱਥੇ? ਆਵਾਜ਼ ਨਹੀਂ ਮਾਰਿਆ। ਤੇ ਆ ਆ ਚੱਲੀਏ ਘਰੇ, ਘਰੇ ਚੱਲੀਏ। ਆਜੋ ਚੀਜੀ ਤੇ ਆਜੋ, ਚੀਜੀ ਖਾਈਏ ਆਪਾਂ।
ਆ ਚੀਜੀ ਲੈ ਕੇ ਚੀਜੀ ਚੀਜੀ ਆ ਚੀਜੀ ਲੈਣੇ ਚੀਜੀ ਐਟੀ ਆ ਨਾ ਇਹ ਚੜੇਲ ਫੂਫੀ।
ਮਮਾ ਮਮਾ ਚੀਜੀ ਲੈਣ ਗਈ, ਚੀਜੀ। ਅਰਪਣ ਪੁੱਤ, ਨਹੀਂ ਹੈਗੀ ਮੰਮਾ ਇੱਥੇ।
ਹਾਏ।
ਆ ਜਾ, ਮੰਮਾ ਨਹੀਂ ਇੱਕ। ਆ ਚੱਲੀਏ ਘਰੇ।
ਉਹ ਆ ਗਈ। ਅਰਪਣਾ।
ਹਾਂ,
ਓਏ।
ਅੱਛਾ ਲੈ ਅਸ਼ਮਿਨ, ਬਾਹਰ ਬਾਹਰ ਹਨੇਰਾ ਹੈ, ਡਰੂਗੀ।
ਮੰਮਾ, ਮੰਮਾ ਹੁਣੇ ਆ ਗਈ, ਬਸ ਚੀਜੀ ਲੈ।
ਆ ਚੱਲੀਏ ਘਰੇ।
ਲੱਭਦੀ ਮੰਮਾ ਨੂੰ। ਚੱਲ ਘਰੇ ਚੱਲੀਏ ਵੀਰਾਂ ਕੋਲ, ਵੀਰਾਂ ਕੋਲ ਚੱਲੀਏ। ਆ ਵਾਰਸ਼ ਵਰਕ ਵੀਰੇ ਕੋਲ।
ਮਿੱਟੀ ਖਾਈਏ ਮਿੱਟੀ, ਅੱਜ ਅੱਜ ਮਿੱਟੀ ਖਾਈਏ। ਚੀਜੀ ਵੀ ਲੈਂਦੀ ਨਹੀਂ ਨਾਲ, ਚੀਜੀ ਵੀ ਨਹੀਂ ਦਿੰਨੀ, ਨਾਲੇ ਪਾਣੀ ਵੀ ਦਿੰਨੀ, ਨਾਲੇ ਮੂੰਹ ਧੋਣੀ ਅੱਜ।
ਚੱਲ ਆ ਚੱਲੀਏ। ਹੋ ਜਾ ਆ ਮਾਈ ਪੀਏ, ਮਾਈ ਪੀਏ। ਨਹੀਂ ਜਾਣਾ? ਚੱਲ ਦਾਦੀ ਕੋ ਬਹਿ ਜਾ, ਦਾਦੀ ਅੰਦਰ ਹੀ। ਚੱਲ ਆ ਚੱਲੀਏ, ਆ ਜਾ। ਪੁੱਜ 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 ਗੁੱਡ ਬੱਚਾ, ਗੁੱਡ ਬੱਚਾ। ਚਲੋ ਚਲੋ ਚਲੋ। ਦੇ ਮੈਂ ਨਹੀਂ ਮੈਂ ਨਹੀਂ ਕੀ ਰੋਈ ਵੀ ਜਾਂਦੀ, ਹੱਸੀ ਵੀ ਜਾਂਦੀ।
ਸ਼ੋਰ ਆ ਜਾ, ਭੱਜ ਕੇ ਭੱਜ ਕੇ।
ਬਾਹਰ ਚੱਲ ਅੰਦਰ ਪੁੱਤ, ਘਰੇ ਆ ਜਾ। ਪਾਣੀ ਦੇ ਇਸ ਮੈਨੂੰ ਪਾਣੀ।
ਆ ਪਾਣੀ ਦਵਾ, ਪਾਣੀ ਦਵਾ, ਆ ਜਾਓ ਕਾਕੇ, ਪਾਣੀ ਦਵਾ।
ਗਾਇਸ, ਅੱਜ ਦੀਦੀ ਨੂੰ ਫੀਵਰ ਹੋ ਗਿਆ ਤਾਂ ਅੱਜ ਮੈਨੂੰ ਹੀ ਸਾਰਾ ਕੰਮ ਕਰਨਾ ਪੈਣ ਦਿਆ। ਪਹਿਲਾਂ ਤਾਂ ਮੈਂ ਬਾਹਰ ਦਾਲ ਧਰ ਕੇ ਆਈ ਸੀ, ਉਹ ਵੀ ਤੁਹਾਨੂੰ ਦਿਖਾਉਂਦੀ ਆ। ਹੁਣ ਮੈਂ ਬਣਾਉਂਦੀ ਹਾਂ ਬੱਚਿਆਂ ਵਾਸਤੇ ਦਲੀਆ। ਘਿਓ ਪਾ ਕੇ ਉਹਦੇ ਵਿੱਚ ਆਪਾਂ ਦਲੀਆ ਪਾਇਆ ਸੀ, ਹੁਣ ਦਲੀਆ ਭੁੰਨਦੇ ਪਏ ਆ। ਦਲੀਆ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਫਿਰ ਇਹਦੇ ਵਿੱਚ ਦੁੱਧ ਪਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ, ਵਧੀਆ ਕਰ ਲਾਂਗੇ। ਹੁਣ ਰੈੱਡ ਜਿਹੇ ਕਲਰ ਦਾ ਹੋ ਗਿਆ ਨਾ ਇਹ, ਰੈੱਡ ਰੈੱਡ ਜਿਹੀ ਸ਼ੇਡ ਮਾਰਨ ਲੱਗ ਗਿਆ। ਹੁਣ ਇਹ ਇਹਦੇ ਵਿੱਚ ਪਾਣੀ ਪਾ ਦਿੰਦੇ ਥੋੜ੍ਹਾ ਜਿਹਾ। ਚਲ ਥੋੜ੍ਹਾ ਜਿਹਾ ਪਾਣੀ 'ਚ ਹੋ ਜਾਏਗਾ ਨਾ, ਫਿਰ ਆਪਾਂ ਦੁੱਧ ਪਾ ਦਾਂਗੇ। ਚਲੋ ਹੁਣ ਆਪਾਂ ਧਰੀਏ ਦਾਲ ਦਾ ਤੜਕਾ ਲਾ ਕੇ। ਦਾਲ ਦਾ ਤੜਕਾ ਵੀ ਚੀਰਿਆ ਹੋਇਆ ਸੀ। ਪਹਿਲਾਂ ਤਾਂ ਆਪਾਂ ਸਾਰਾ ਕੁਛ ਆ ਵਾਸ਼ ਕਰਕੇ ਤਾਂ ਸਿਲੰਡਰ ਤੇ ਰੱਖ ਲੈਂਦੇ ਹਾਂ, ਫਿਰ ਆਪਾਂ ਲਾਉਂਦੇ ਤੜਕਾ। ਹੁਣ ਉਹ ਦੁੱਧ ਪਾ ਦਈਏ ਇਹਦੇ ਵਿੱਚ। ਇੱਥੇ ਦਲੀਆ ਖਾਣਾ ਹੀ
ਗੰਦੀ ਗਲੀ ਪਾਣੀ ਪਈ ਜਾਂਦਾ ਈ।
ਕੌਣ? ਦਲੀਆ ਵੀ ਸਾਡਾ ਰਿੱਝਣ ਲੱਗ ਗਿਆ। ਹੁਣ ਗੈਸ ਆਪਾਂ ਘੱਟ ਕਰ ਦਿੰਨੇ ਆ। ਆਪਾਂ ਇੱਧਰ ਦਾਲ ਦਾ ਤੜਕਾ ਧਰੀਏ। ਦਾਲ ਦੇ ਤੜਕੇ ਨੂੰ ਵੀ ਬਣਾ ਲਈਏ ਜਲਦੀ ਜਲਦੀ। ਬਿੱਟਾ, ਮੈਂ ਤੇਰਾ ਨਾਮ ਨਹੀਂ ਸੀ ਲੈਣਾ।
ਵੇਖੋ ਸਾਡੇ ਘਰ ਕਿੱਦਾਂ ਵਿਆਹ ਜਿੰਨੀ ਰੌਣਕ ਹੈ। ਕੀ ਲੜੀ ਜਾਂਦੇ ਨਿਆਣੇ?
ਆ ਕੁੜੀ ਰੋਈ ਜਾਂਦੀ, ਮੈਂ ਮੰਮੀ ਕੋਲ ਜਾਣਾ। ਮੈਂ ਉਹਨੂੰ ਆਖਿਆ ਫੋਨ ਲਾ ਦੇ ਉਹਦੀ ਮਾਂ ਨੂੰ ਵੀ ਆ ਜਾ, ਤੇਰੀ ਕੁੜੀ ਰੋਣ ਡਈ ਆ। ਵੀਰ ਦਾ ਵੀਰ ਲਿਖਿਆ ਤੇ ਉਹ ਲਾ।
ਤੜਕਾ ਤੇ ਆਪਣਾ ਗਾਇਸ ਭੁੱਜ ਗਿਆ ਹੈ। ਹੁਣ ਆਪਾਂ ਧਨੀਆ ਲੈ ਕੇ ਆਉਂਦੇ ਬਾਹਰੋਂ। ਧਨੀਏ ਦਾ ਆਪਾਂ ਨੂੰ ਯਾਦ ਹੀ ਨਹੀਂ ਰਿਹਾ ਕਿ ਧਨੀਆ ਵੀ ਪਾਉਣਾ ਹੈ। ਧਨੀਆ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ ਅਗਲਾ ਵਲੌਗ। ਇੱਧਰ ਸਾਡਾ ਦਲੀਆ ਵੀ ਬਣ ਗਿਆ। ਇਹ ਵੀ ਰਿੱਝਦਾ ਪਿਆ, ਗੈਸ ਘੱਟ ਕਰ ਜਾਂਦੇ ਆ। ਇਹਨੂੰ ਤਾਂ ਬੰਦ ਹੀ ਕਰ ਜਾਂਦੇ ਆ ਕਿਉਂਕਿ ਇਹਨੇ ਜ਼ਿਆਦਾ ਸੜ ਜਾਣਾ, ਫਿਰ ਆਪਾਂ ਛੱਡ ਕੇ ਚੱਲ ਗਏ ਇਹਨੂੰ ਤੇ। ਚਲੋ ਧਨੀਆ ਲੈਣ ਚੱਲੀਏ। ਧਨੀਆ ਧਨੀਆ
ਸਾਡੇ ਆ ਫੋਨ ਤੋਂ ਬਚਿੱਤਰ ਬੜਾ ਹੱਸਦਾ।
ਛੇਤੀ ਛੇਤੀ ਚੋ ਬਈ, ਤੇ ਡੰਗਰੇ ਮਿਲ ਕੇ ਉਹ ਬਣਾਉਣਾ ਹੈ ਕੀ ਪਨੀਰ। ਆਹ ਚਾਚੀ ਕਿੱਧਰ ਚੱਲੀ ਨਾਲ? ਚਾਚੀ ਤੂੰ ਵੀ ਤੋੜਨਾ ਕੋ?
ਮੈਂ ਕੀ ਤੋੜਨਾ, ਮੈਂ ਮੱਛਰ ਮਾਰ
ਆਂਦੀ ਮੈਂ ਮੱਛਰ ਮਾਰਦੀ। ਤੂੰ ਗਾੜੀ ਗਾੜੀ ਸਾਡੇ ਮੱਛਰ ਮਾਰੀ ਜਾ।
ਮੱਛਰ ਅੱਖ ਚ ਪਾ ਜੇ ਜਾ।
ਵੇਖ ਕਿਦਾਂ ਧੁੱਪ ਈ।
ਕਿੰਨਾ ਨਾ ਦਿਨ, ਕਦੋਂ ਦਾ ਦਿਨ ਚੜਿਆ, ਕਿੱਡੇ ਤਗੜੇ ਦਿਨ ਹੋ ਗਏ।
ਆਏ ਤਾਂ ਗਾਂਹ ਗਾਂਹ ਦੇਖੀ ਜੋ ਹੋਤਾ ਹੈ ਕਿ
ਉਹ ਵੀ ਨਾ ਕਦੋਂ ਦਾ ਦਿਨ ਚੜਿਆ ਈ।
ਮੂੰਹ ਬੰਦ ਕਰ ਲੋ, ਇਹਦੇ ਤੇ ਮੂੰਹ 'ਚ ਹੀ ਮੱਛਰ ਪੈ ਜਾਣਾ।
ਨਾਤੀ ਨੀ ਕੋਲੋਂ ਕਿਤੇ ਸਮੈਲ ਆਉਂਦੀ ਕਿਤੇ।
ਹਨਾ
ਹੂੰ।
ਤੋੜ ਦੋ ਥੋੜਾ ਜਿਹਾ, ਮੈਂ ਦਾਲ 'ਚ ਪਾਵਾਂ ਤੜਕੇ 'ਚ ਤੇ ਵਿੱਚ ਪਾ ਦਈਏ ਤੇ ਚੱਲ ਦਾਲ ਬਣ ਗਈ ਆਪਣੀ।
ਪਤਾ ਨੀ ਦਵਾਈ ਲਿਆਈ ਕਿ ਨਹੀਂ ਦਵਾਈ ਲਵਾਈ ਕਿ ਨਹੀਂ।
ਆਖਿਆ ਇਹਨੂੰ
ਆਖਿਆ ਹੀ ਮੇਰਾ ਸਰੀਰ ਬੜਾ ਦੁਖਣ ਡਿਆ, ਮੈਂ ਕਿਹਾ ਨਹੀਂ ਆਈ ਫਿਰ ਲਿਆਈ ਦਵਾਈ।
ਧਨੀਆ ਵੀ ਵਿਚਾਰਾ ਸਾਰਾ ਪੱਕ ਪੁੱਕ ਹੀ ਗਿਆ, ਆਪਾਂ ਤੋੜ ਕੇ ਨਹੀਂ ਰੱਖਿਆ।
ਹੂੰ।
ਵਾਰਸ ਆਊਟ ਹੀ। ਜਦੋਂ ਆਊਟ ਹੋ ਜਾਂਦਾ ਫਿਰ ਰੋਣ ਬਹਿ ਜਾਂਦਾ ਤਾਂ ਉਹਦਾ। ਆ ਵੇਲਾ ਅੰਦਰ ਵੜ ਗਿਆ, ਉਹਨੂੰ ਬਾਹਰ ਰਹਿਣ ਤੇ ਰੋਣ ਦਈ ਆ। ਕਿਹਦਾ? ਓਏ, ਤੁਸੀਂ ਕੀ ਕਰੀ ਜਾਂਦੇ ਹੋ? ਕੀ ਇਹਨਾਂ ਨੇ ਵਿਆਹ ਰਚਾਇਆ ਵੇ। ਲੈ, ਇੰਨੇ ਆਪਣੇ ਜ਼ੋਰ ਚੜਿਆ ਰਹਿੰਦਾ ਵੇ। ਇਹਨੂੰ ਕਿ ਕਿ ਇਹਦੇ ਵਿੱਚ ਮਾਰੂਗਾ ਲਿਆ ਕੇ। ਆ ਆਉਂਦਾ ਸਾਡਾ ਹੀਰੋ।
ਕੀ ਆ ਗਈ? ਕਿੰਨਾ?
ਲੈ, ਅੱਗੀ ਸਿੱਧਾ ਹੀ ਘਟ ਜਾ ਪੰਦਾ ਜਿਹੜਾ ਇਹਦਾ ਕਰ ਕਰ ਵਿਖਾਉਂਦਾ।
ਮੰਨ ਕੇ ਖਾਣਾ ਕਰ ਕਿੱਦਾਂ?